Aam Aadmi Party ਦੇ ਅੰਦਰ ਖਿੱਚੋਤਾਣ ਲਗਾਤਾਰ ਵਧ ਰਹੀ ਹੈ। ਕੁਝ ਦਿਨ ਤੱਕ ਜਿਹੜੇ ਕੁਝ MLA ਮੰਤਰੀ ਸੰਧਵਾਂ ਸਾਹਿਬ ਦੇ ਨਾਲ ਸੀ, ਹੁਣ ਉਹਨਾਂ MLA ਮੰਤਰੀਆਂ ਨੂੰ Bhagwant Maan ਖੁਸ਼ ਕਰਨ 'ਚ ਲੱਗੇ ਹੋਏ ਆ। ਪਤਾ ਲੱਗਿਆ ਕਿ ਸੰਧਵਾਂ ਦੇ ਨਾਲ ਗਏ ਕੁਝ MLA ਦੇ ਨਾਲ Bhagwant Maan ਦੀ ਮੀਟਿੰਗ ਹੋਈ ਹੈ ਅਤੇ ਬੀਤੀ ਰਾਤ ਕੁਝ ਉਹਨਾਂ MLA ਦੇ ਛੋਟੇ ਲੈਵਲ ਦੇ ਜਿਹੜੇ ਕੁਝ ਅਫਸਰ ਹੈ, ਜਿਹੜੇ ਜ਼ਿਲ੍ਹਾ ਪੱਧਰ ਤੇ ਹੀ ਤਬਾਦਲੇ ਹੋਣੇ ਆ, ਉਹ ਉਹਨਾਂ ਦੇ ਪਸੰਦੀਦਾ ਜਿਹੜੇ ਆ ਉਹ ਲਗਾ ਦਿੱਤੇ ਗਏ ਆ। ਔਰ ਪਤਾ ਲੱਗਿਆ ਕਿ ਹੁਣ ਵੱਡੇ ਪੱਧਰ ਤੇ ਵੀ ਕੁਝ ਤਬਾਦਲੇ ਹੋਣ ਜਾ ਰਹੇ ਆ, ਉਹਨਾਂ ਦੇ ਵਿੱਚ ਵੀ MLA ਮੰਤਰੀਆਂ ਦੇ ਕੁਝ ਅਫਸਰ ਲਾ ਕੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਹੈ। ਯਾਨੀ ਕਿ ਕਿਤੇ MLA ਮੰਤਰੀ ਜਿਹੜੇ ਆ ਉਹ ਸੰਧਵਾਂ ਸਾਹਿਬ ਦੇ ਵੱਲੋਂ ਆਪਣੇ ਵੱਲ ਖਿੱਚੇ ਜਾ ਰਹੇ ਆ ਤੇ ਕਿਤੇ ਹੁਣ ਮੁੱਖ ਮੰਤਰੀ ਦੇ ਵੱਲੋਂ। ਆਖਰ ਇਹ ਚੱਲ ਕੀ ਰਿਹਾ ਪਾਰਟੀ ਦੇ ਅੰਦਰ, ਹਾਈ ਕਮਾਨ ਕਿਹਦੇ ਨਾਲ ਹੈ, ਇਸ ਤੇ ਵੀ ਬਹੁਤ ਅਹਿਮ ਚਰਚਾ ਜਿਹੜੀ ਆ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਜਿਹੜੀ ਆ ਕਰਨੀ ਹੈ ਕਿ ਹੁਣ ਪਤਾ ਲੱਗਿਆ ਕਿ ਸਰਕਾਰ ਨੇ CID ਲਾ ਦਿੱਤੀ ਹੈ ਪੰਜਾਬ ਦੇ ਅੰਦਰ ਮੂੰਹ ਸੁੰਘਣ ਦੇ ਲਈ। ਕਾਹਦੇ ਲਈ ਲਾਈ ਗਈ ਹੈ ਉਹ CID, ਕੀ ਕੰਮ ਕਰ ਰਹੀ ਹੈ ਔਰ Bhagwant Maan ਨੂੰ ਕੀ ਖਦਸ਼ਾ ਹੈਗਾ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ। ਕੁਝ ਦਿਨ ਪਹਿਲਾਂ ਤੱਕ ਆਪਾਂ ਚਰਚਾਵਾਂ ਕਰਦੇ ਰਹੇ ਹਾਂ ਕਿ ਕੁਝ MLA ਮੰਤਰੀ ਜਿਹੜੇ, ਜਿਹਦੇ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਸੀ ਸ਼ੀਤਲ ਅੰਗੁਰਾਲ ਹੁਣਾਂ ਨੇ, ਕਿ ਭਾਈ ਕੁਝ MLA ਮੰਤਰੀ ਮੁੱਖ ਮੰਤਰੀ ਦੇ ਖਿਲਾਫ ਜਾ ਕੇ ਮੁੱਖ ਮੰਤਰੀ ਨੂੰ ਹਟਾਉਣ ਦੇ ਲਈ ਸੰਧਵਾਂ ਸਾਹਿਬ ਦੇ ਨਾਲ ਜਾ ਕੇ ਦਿੱਲੀ ਮੀਟਿੰਗਾਂ ਕਰਕੇ ਆਏ ਆ ਅਤੇ ਉਹਨਾਂ ਮੀਟਿੰਗਾਂ ਦੇ ਵਿੱਚ ਸੰਦੀਪ ਪਾਠਕ ਉਹਨਾਂ ਨੇ ਮੁੱਖ ਮੰਤਰੀ ਨੂੰ ਹਟਾਉਣ ਦਾ ਜਿਹੜਾ ਉਹ ਭਰੋਸਾ ਵੀ ਦਿੱਤਾ ਸੀ। ਹੁਣ ਪਤਾ ਲੱਗਿਆ ਕਿ ਮੁੱਖ ਮੰਤਰੀ ਜਿਹੜੇ ਕੁਝ ਲੀਡਰਾਂ ਨੂੰ, ਜਿਵੇਂ ਆਪਾਂ ਇੱਕ ਦਿਨ ਖਬਰ ਕੀਤੀ ਸੀਗੀ ਕਿ ਉਹਨਾਂ ਨੇ ਇੱਕ ਜਾਂਚ ਜਾਂ ਇੱਕ ਜਿਹੜੀ ਰਿਪੋਰਟ ਮੰਗੀ ਹੈ ਕੁਝ ਦਿੱਲੀ ਦੇ ਕੁਝ ਲੌਬੀ ਦੇ ਬੰਦਿਆਂ ਦੀ ਤੇ ਕੁਝ ਇੱਥੋਂ ਵਾਲਿਆਂ ਦੀ, ਉਹ ਰਿਪੋਰਟ ਦੇ ਰਾਹੀਂ ਜਿੱਥੇ ਉਹ ਦਬਾਅ ਜਾਂ ਜਿਹੜਾ ਬਗਾਵਤ ਆ ਉਹ ਥੰਮਣ ਦੀ ਕੋਸ਼ਿਸ਼ ਹੈ। ਤੇ ਹੁਣ ਪਤਾ ਲੱਗਿਆ ਕਿ ਜਿਹੜੇ ਕੁਝ ਨਾਰਾਜ਼ MLA ਨੇ ਉਹਨਾਂ ਨੂੰ ਵੀ ਬੁਲਾ ਕੇ ਮੁੱਖ ਮੰਤਰੀ ਮਿਲੇ ਨੇ ਔਰ ਛੋਟੇ ਲੈਵਲ ਦੇ ਜਿਹੜੇ ਤਬਾਦਲੇ ਵੀ ਉਹਨਾਂ ਦੇ ਕਹਿਣ ਤੇ ਕੱਲ ਕੀਤੇ ਆ ਤੇ ਕੁਝ ਹੁਣ ਵੱਡੇ ਅਫਸਰ ਵੀ ਉਹਨਾਂ ਦੇ ਕਹਿਣ ਤੇ ਲਗਾ ਕੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਹੈ। ਔਰ ਇਹ ਵੀ ਕਹਿੰਦੇ ਭਰੋਸਾ ਜਤਾਇਆ ਗਿਆ ਕਿ ਭਾਈ ਹੁਣ ਤੁਹਾਡੇ ਜਿਹੜੇ ਅਫਸਰ ਨੇ ਉਹ ਤੁਹਾਡੀ ਸੁਣਨਗੇ, MLA ਦੀ ਜਿਹੜੀ ਉਹ DC ਤੇ SSP ਸੁਣਨਗੇ, ਤੁਹਾਡੇ ਕੰਮਕਾਜ ਜਿਹੜੇ ਆ ਉਹ ਹੋਣਗੇ। ਪਤਾ ਲੱਗਿਆ ਹੈ ਕਿ ਆਪਣੇ ਖਿਲਾਫ ਉੱਠੀ ਬਗਾਵਤ ਨੂੰ ਥੰਮਣ ਦੇ ਲਈ ਮੁੱਖ ਮੰਤਰੀ ਦੇ ਵੱਲੋਂ ਇਹ ਕੁਝ ਗੱਲਾਂ ਕੀਤੀਆਂ ਜਾ ਰਹੀਆਂ, ਸੂਤਰ ਦੱਸ ਰਹੇ ਨੇ। ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਸੁਖਵਿੰਦਰ ਜੀ, ਅਕਸਰ ਇਦਾਂ ਹੁੰਦਾ ਆ ਕਿ ਜਦੋਂ ਕਿਤੇ ਮੁੱਖ ਮੰਤਰੀ ਨੂੰ ਆਪਣੀ ਕੁਰਸੀ ਦਾ ਖਤਰਾ ਦਿਖਾਈ ਦੇਵੇ ਤੇ ਦੂਜੇ ਪਾਸੇ ਹਾਈਕਮਾਨ ਕਿਸੇ ਹੋਰ ਨੇਤਾ ਨੂੰ ਉਸੇ ਤਰੀਕੇ ਨਾਲ ਉਹਦੇ ਬਰਾਬਰ ਦੀ ਥਾਪੀ ਦੇ ਕੇ ਖਿਲਾਰਨ ਦੇ ਚੱਕਰ ਦੇ ਵਿੱਚ ਹੋਵੇ, ਤਾਂ ਫਿਰ ਮੁੱਖ ਮੰਤਰੀ ਅਜਿਹਾ ਕਰਦੇ ਹੁੰਦੇ ਕਿ ਆਪਣੇ ਨਾਲ ਇੱਕ ਅਜਿਹਾ ਧੜਾ ਪੈਦਾ ਕਰ ਦਿੱਤਾ ਜਾਵੇ ਜਿਹੜਾ ਔਖੀ ਵੇਲੇ ਮੀਨਸ ਕਿ ਕਿਤੇ ਕੁਰਸੀ ਨੂੰ ਖਤਰਾ ਹੋਵੇ ਤੇ ਉਹਨਾਂ ਦੇ ਨਾਲ ਡਟ ਕੇ ਖਲੋ ਸਕੇ। ਇਹ ਹਰ ਮੁੱਖ ਮੰਤਰੀ ਦਾ ਆਮ ਤੌਰ ਤੇ ਇਹ ਰੂਟੀਨ ਜਿਹੜੀ ਆ ਬੀਤੇ ਦਿਨਾਂ ਦੇ ਵਿੱਚ ਵੀ ਅਸੀਂ ਬੀਤੇ ਸਮਿਆਂ ਦੇ ਵਿੱਚ ਵੀ ਇਹ ਵੇਖਦੇ ਆਏ ਹਾਂ। ਹੁਣ ਬਿਲਕੁਲ ਸ਼ੀਤਲ ਅੰਗੁਰਾਲ ਨੇ ਜਿਸ ਤਰੀਕੇ ਨਾਲ ਇਹ ਖੁਲਾਸਾ ਕੀਤਾ, ਕਿ 28 ਦੇ ਕਰੀਬ ਜਿਹੜੇ ਵਿਧਾਇਕ ਸਨ ਉਹ ਸੰਧਵਾਂ ਸਾਹਿਬ ਦੇ ਨਾਲ ਜਾ ਕੇ ਦਿੱਲੀ ਹਾਈ ਕਮਾਨ ਨੂੰ ਮਿਲਦੇ ਆ, ਉੱਥੇ ਜਾ ਕੇ ਮੁੱਖ ਮੰਤਰੀ ਸਾਹਿਬ ਦੀਆਂ ਆਪ ਹੁਦਰੀਆਂ ਜਾਂ ਤਾਨਾਸ਼ਾਹੀ ਨੀਤੀਆਂ ਦੀ ਗੱਲ ਕਰਦੇ ਆ ਤੇ ਸੰਦੀਪ ਪਾਠਕ ਪਾਸੋਂ ਮੰਗ ਕਰਦੇ ਆ ਕਿ ਹਾਂ ਭਈ ਕੁਝ ਨਾ ਕੁਝ ਲੀਡਰਸ਼ਿਪ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਖੈਰ, ਉਹ ਜਿਹੜੀਆਂ ਚੀਜ਼ਾਂ ਨੇ ਕੁਦਰਤੀ ਤੌਰ ਤੇ ਅਜੇ ਤਾਂ ਪਾਵਰਫੁਲ ਮੁੱਖ ਮੰਤਰੀ Bhagwant Maan ਹੋਣੀ ਹੈ, ਉਹ ਜਦੋਂ ਗੱਲਾਂ ਉਹਨਾਂ ਦੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਆਪਣੇ ਖਿਲਾਫ ਪਾਰਟੀ ਦੇ ਅੰਦਰ ਇਹ ਜਿਹੜੀ ਬਗਾਵਤ ਉੱਠੀ ਹੈ ਔਰ ਖਾਸ ਤੌਰ ਤੇ ਇਹ ਜਿਮਨੀ ਚੋਣਾਂ ਦੀ ਜਿੱਤ ਤੋਂ ਬਾਅਦ ਜਿਸ ਤਰੀਕੇ ਨਾਲ ਉਹ ਅਸੀਂ ਕਹਿ ਸਕਦੇ ਆਤਮ ਵਿਸ਼ਵਾਸ ਨਾਲ ਜ਼ਿਆਦਾ ਭਰ ਗਏ ਆ, ਉਹਨਾਂ ਨੇ ਆਪਣੇ ਖਿਲਾਫ ਇਸ ਉੱਠੀ ਬਗਾਵਤ ਨੂੰ ਦਬਾਉਣ ਵਾਸਤੇ ਹੀ ਕਿ ਇੱਕ ਵਿਧਾਇਕਾਂ ਦਾ ਉਹ ਧੜਾ ਜਿਹੜਾ ਬੀਤੇ ਲੰਮੇ ਸਮੇਂ ਤੋਂ Bhagwant Maan ਨਾਲ ਇਸ ਗੱਲ ਨੂੰ ਨਾਰਾਜ਼ ਆ ਕਿ Bhagwant Maan ਹੋਣੀ ਜਾਂ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਸੁਣਦੇ ਨਹੀਂ ਆ ਜਾਂ ਜਿਹੜੇ ਅਫਸਰ ਨੇ ਵੱਖ-ਵੱਖ ਹਲਕਿਆਂ 'ਚ ਜਿਹੜੇ ਉਹ ਵਿਧਾਇਕਾਂ ਦਾ ਕੰਮ ਨਹੀਂ ਕਰਦੇ, ਤਾਂ ਫਿਰ ਉਹ ਵਿਧਾਇਕਾਂ ਨੇ ਕੁਦਰਤੀ ਤੌਰ ਤੇ ਕੋਈ ਨਾ ਕੋਈ ਪਾਵਰ ਸੈਂਟਰ ਦੂਜਾ ਲੱਭਣਾ ਹੁੰਦਾ। ਤਾਂ ਇਸ ਸਥਿਤੀ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਹ ਵਿਧਾਇਕ ਨਾਲ ਸਨ ਜਾਂ ਮੇਰੇ ਖਿਲਾਫ ਇਹਨਾਂ ਦੇ ਮਨ 'ਚ ਆਕਰੋਸ਼ ਆ, ਕਿਸੇ ਕਿਸਮ ਦਾ ਗੁੱਸਾ ਆ, ਤਾਂ ਉਸ ਗੁੱਸੇ ਨੂੰ ਠੰਡਾ ਕਰਨ ਵਾਸਤੇ ਹੀ ਵਿਧਾਇਕਾਂ ਨਾਲ ਮਿਲ ਕੇ ਮੀਟਿੰਗਾਂ ਵੀ ਕੀਤੀਆਂ ਗਈਆਂ ਔਰ ਉਹਨਾਂ ਦੀ ਮਨਮਰਜ਼ੀ ਦੇ ਜਿਹੜੇ ਅਫਸਰ ਨੇ ਉਹ ਵੀ ਉਹਨਾਂ ਦੇ ਹਲਕਿਆਂ 'ਚ ਲਾਏ ਗਏ ਨੇ। ਆਮ ਤੌਰ ਤੇ ਵਿਧਾਇਕਾਂ ਦੀ ਸਿਰਫ ਇੰਨੀ ਕੁ ਪਹੁੰਚ ਹੁੰਦੀ ਹੈ ਕਿ ਹਾਂ ਵੀ ਜਦੋਂ ਅਸੀਂ ਕਿਸੇ SDM ਨੂੰ ਜਾਂ DC ਨੂੰ ਜਾਂ ਹੋਰ SHO ਨੂੰ ਫੋਨ ਕਰੀਏ ਤਾਂ ਉਹਨਾਂ ਦੇ ਕੰਮ ਜਿਹੜੇ ਆ ਉਹ ਪਹਿਲ ਦੇ ਆਧਾਰ ਤੇ ਹੋਣ। ਆਮ ਤੌਰ ਤੇ ਪਿਛਲੇ ਸਮੇਂ 'ਚ ਇੱਦਾਂ ਹੁੰਦਾ ਆ, ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਵੀ ਤੇ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ, ਕਿ ਜਿੰਨੇ ਵੀ SSP ਜਾਂ DC ਹੁੰਦੇ ਸਨ, ਮੁੱਖ ਮੰਤਰੀ ਤੋਂ ਸਿਵਾਏ ਕਦੀ ਉਹ ਕਿਸੇ ਦੀ ਸੁਣਦੇ ਨਹੀਂ ਸੀ ਹੁੰਦੇ। ਇਹ ਬੀਤੇ ਸਮੇਂ ਦਾ ਇਤਿਹਾਸ ਹੈਗਾ। ਤਾਂ ਉਹੀ ਇਤਿਹਾਸ ਜਿਹੜਾ ਇਸ ਦੇ ਸਮੇਂ ਦੇ ਵਿੱਚ ਵੀ ਆ ਕਿ ਜਿਸ ਤਰੀਕੇ ਨਾਲ Bhagwant Maan ਆਲ ਹੀ ਨਾਲ ਆ, ਦੂਜੀ ਕਤਾਰ ਦਾ ਕੋਈ ਨੇਤਾ ਜਿਹੜਾ ਪੈਦਾ ਨਹੀਂ, ਤਾਂ ਸੁਭਾਵਿਕ ਹੈ ਕਿ ਅਫਸਰ ਜਿਹੜੀ ਹੈ ਸਿੱਧੀ ਰਿਪੋਰਟ ਮੁੱਖ ਮੰਤਰੀ ਨੂੰ ਕਰਦੇ ਰਹੇ ਆ ਬੀਤੇ ਸਮੇਂ 'ਚ, ਪਰ ਉਸ ਦਾ ਜਿਹੜਾ ਸਿੱਟਾ ਜਾਂ ਉਸ ਦੇ ਨਤੀਜੇ ਜਿਹੜੇ ਨੇ ਉਹ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ ਸਾਹਮਣੇ ਆ ਗਏ ਕਿ ਜਦੋਂ ਵਿਧਾਇਕਾਂ ਨੇ ਇਸ ਗੱਲ ਦੀ ਕੰਪਲੇਨ ਕੀਤੀ ਕਿ ਹਾਂ ਵੀ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ ਹੈ, ਤਾਂ ਫਿਰ ਕੁਦਰਤੀ ਤੌਰ ਤੇ ਉਹਨਾਂ ਨੇ ਦੂਜੇ ਧੜੇ ਨਾਲ ਜਾ ਕੇ ਹੱਥ ਮਿਲਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਔਰ ਬਕਾਇਦਾ ਤੌਰ ਤੇ ਉਹਨਾਂ ਨੇ ਜਾ ਕੇ ਦਿੱਲੀ ਹਾਈ ਕਮਾਨ ਤੱਕ ਵੀ ਮੀਟਿੰਗਾਂ ਜਾਂ ਅਪਰੋਚ ਜਿਹੜੀ ਕੀਤੀ। ਤਾਂ ਇਹ ਚੀਜ਼ ਨੂੰ ਥੰਮਣ ਵਾਸਤੇ ਹੁਣ ਉਹਨਾਂ ਵਿਧਾਇਕਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਨੇ ਔਰ ਬਕਾਇਦਾ ਤੌਰ ਤੇ ਉਹਨਾਂ ਦੀ ਮਨਮਰਜ਼ੀ ਦੇ ਜਿਹੜੇ ਅਫਸਰ ਨੇ ਹੇਠਲੇ ਪੱਧਰ ਤੇ ਵੱਧ ਤੋਂ ਵੱਧ SHO ਪੱਧਰ ਤੇ ਲਾ ਦਿੱਤੇ ਹੋਣਗੇ, ਉਹ ਲਗਾ ਦਿੱਤੇ ਨੇ। ਪਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਇਹ ਜਿਮਨੀ ਚੋਣ ਤੋਂ ਬਾਅਦ ਐਕਟਿਵ ਨਜ਼ਰ ਆ ਰਹੇ ਆ, ਸੁਖਵਿੰਦਰ ਜੀ, ਲੱਗਦਾ ਕਿ ਅਗਲੀਆਂ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਉਹ ਆਪਣੇ ਨਾਲ ਵਿਧਾਇਕਾਂ ਦਾ ਇੱਕ ਵੱਡਾ ਕਾਫਲਾ, ਇੱਕ ਧੜਾ ਕਹਿ ਲਓ, ਉਹ ਜ਼ਰੂਰ ਆਪਣੇ ਨਾਲ ਰੱਖਣਗੇ ਕਿ ਕੱਲ੍ਹ ਨੂੰ ਜੇਕਰ ਪਾਰਟੀ ਦੇ ਵਿੱਚੋਂ ਉਹਨਾਂ ਦੇ ਖਿਲਾਫ ਬਗਾਵਤ ਉੱਠਦੀ ਆ, ਘੱਟੋ ਘੱਟ 4 ਜਾਂ 5 ਜਾਂ ਘੱਟ ਤੋਂ ਘੱਟ 30 ਜਾਂ 35 ਵਿਧਾਇਕ ਅਜਿਹੇ ਹੋਣ ਜਿਹੜੇ ਮੁੱਖ ਮੰਤਰੀ ਸਾਹਿਬ ਦੀ ਪਿੱਠ ਤੇ ਖਲੋਤੇ ਹੋਣ। ਹਾਲਾਂਕਿ ਅਜੇ ਤੱਕ ਤਾਂ 91 ਦੇ 91 ਵਿਧਾਇਕ ਹੀ ਜਾਂ ਜਿੰਨੇ ਵੀ ਆ ਅਜੇ ਮੁੱਖ ਮੰਤਰੀ Bhagwant Maan ਦੀ ਲੀਡਰਸ਼ਿਪ 'ਚ ਉਹ ਭਰੋਸਾ ਪ੍ਰਗਟ ਕਰਦੇ ਆ, ਪਰ ਜਦੋਂ ਚੋਣਾਂ ਦੀ
ਇਹ 91 ਨਾ ਆਪਾਂ ਕਹੀਏ, ਉਹਦੇ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਜਿਹੜੇ ਆ ਉਹ ਲਗਾਤਾਰ ਅਸਤੀਫਾ ਮੰਗ ਰਹੇ ਆ।
ਹਾਂ, ਚਲੋ ਆਪਾਂ ਇੱਕ ਘੱਟ ਕਰ ਦਿੰਦੇ, ਇੱਕ ਦੀ ਗਿਣਤੀ ਘੱਟ ਕਰ ਦਿੰਦੇ ਹਾਂ। ਭਰੋਸੇਯੋਗਤਾ ਤਾਂ ਅਜੇ ਲੀਡਰਸ਼ਿਪ ਇਹੋ ਜਿਹੇ ਜਿਹੜੇ ਅਸਤੀਫੇ ਮੰਗਣ ਵਾਲੇ ਨੇ ਅੰਦਰੋਂ ਅੰਦਰੀ ਤਾਂ ਸੁਖਵਿੰਦਰ ਜੀ ਪਤਾ ਨਹੀਂ ਕਿੰਨੇ ਕੰਵਰ ਵਿਜੇ ਪ੍ਰਤਾਪ ਸਿੰਘ ਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਕਿ ਹਾਂ ਭਈ ਅਸਤੀਫਾ ਦਿਓ, ਤੇ ਕਈ ਅਜੇ ਗੁਪਤੇ ਵਰਗੇ ਬੰਦੇ ਨੇ ਅਸਤੀਫਾ ਗੱਲ ਕਰਕੇ ਉਹ ਮੁੱਕਰ ਜਾਂਦੇ ਨੇ। ਮੈਂ ਸੋ ਗਿਣਤੀ ਤੇ ਲਿਹਾਜ਼ ਨਾਲ ਉਹ ਗੱਲ ਕੀਤੀ, ਅੰਦਰੋਂ ਅੰਦਰੀ ਪਤਾ ਨਹੀਂ ਕਿੰਨਿਆਂ ਦਾ ਜਿਹੜਾ ਗੁੱਸਾ ਆ ਜਾਂ ਕਿੰਨਿਆਂ ਦਾ ਅੰਕਰੋਸ਼ ਜਿਹੜਾ।
ਅੱਛਾ, ਮੈਂ ਇੱਥੇ ਸਵਾਲ ਇਹੀ ਪੁੱਛਣਾ ਚਾਹੁੰਦਾ ਕਿ ਬੇਸ਼ੱਕ ਮੁੱਖ ਮੰਤਰੀ Bhagwant Maan ਇਸ ਤਰੀਕੇ ਦੇ ਨਾਲ ਐਮਐਲਏਆਂ ਦੀ ਨਾਰਾਜ਼ਗੀ ਜਿਹੜੀ ਆ ਉਹ ਦੂਰ ਕਰਨ ਦੇ ਵਿੱਚ ਸਫਲ ਹੋ ਜਾਣ, ਇਹ ਵੀ ਹੋ ਸਕਦਾ ਹੈ, ਪਰ ਦੂਜੇ ਪਾਸੇ ਜਦੋਂ ਦਿੱਲੀ ਲੌਬੀ ਨੇ ਆਪਣਾ ਮਨ ਬਣਾ ਲਿਆ, ਜਿਹੜਾ ਕਿ ਸੂਤਰ ਦੱਸ ਰਹੇ ਆ, ਦੇਖੋ ਹੁਣ ਇਹਦੇ ਵਿੱਚ ਸੱਚਾਈ ਕਿੰਨੀ ਹੈ, ਇਹ ਲੱਗ ਰਿਹਾ ਕਿ ਕਾਫੀ ਇਸ ਹੱਦ ਤੱਕ ਸੱਚਾਈ ਹੋ ਸਕਦੀ ਹੈ, ਪਰ ਫਿਰ ਵੀ ਜਿੰਨਾ ਟਾਈਮ ਹੁੰਦਾ ਨਹੀਂ ਓਨਾ ਟਾਈਮ ਆਪਾਂ ਇਹ ਕਿਆਸਰਾਈਆਂ ਜਾਂ ਸੂਤਰਾਂ ਦੇ ਹਵਾਲੇ ਤੋਂ ਹੀ ਗੱਲਾਂ ਕਰਦੇ ਹਾਂ, ਕਿਉਂਕਿ ਜੇ ਲੌਬੀ ਨੇ ਮਨ ਬਣਾ ਲਿਆ, ਦਿੱਲੀ ਵਾਲੀ ਨੇ, ਹਾਈਕਮਾਨ ਨੇ ਮਨ ਬਣਾ ਲਿਆ ਕਿ ਭਗਵੰਤ ਨੂੰ ਬਦਲਣਾ ਹੈ, ਜਿਵੇਂ ਕਿ ਸ਼ੀਤਲ ਅੰਗੁਰਾਲ ਹੋਣੀ ਕਹਿੰਦੇ ਆ ਕਿ ਅਸੀਂ ਸੋਚ ਰਹੇ ਹਾਂ ਕਿ ਸੀਐਮ ਬਦਲੀਏ, ਤਾਂ ਇਹ ਹੋ ਸਕਦਾ ਕਿ ਭਗਵੰਤ ਦੇ ਤਬਾਦਲਿਆਂ ਦੇ ਨਾਲ, ਭਗਵੰਤ ਵੱਲੋਂ ਐਮਐਲਏ ਨੂੰ ਖੁਸ਼ ਕਰਨ ਦੇ ਨਾਲ ਦਿੱਲੀ ਲੌਬੀ ਜਿਹੜੀ ਹੈ ਉਹ ਰੁਕ ਜਾਵੇ ਕਿ ਨਹੀਂ ਭਾਈ ਐਮਐਲਏ ਖੁਸ਼ ਨੇ ਤੇ ਅਸੀਂ ਜਿਹੜਾ ਉਹਨੂੰ ਨਾ ਬਦਲੀਏ ਜਾਂ ਕੋਈ ਨਾ ਤਬਦੀਲੀ ਕਰੀਏ ਜਾਂ ਕੋਈ ਨਾ ਰੱਦੋ ਬਦਲ ਕਰੀਏ। ਜਾਂ ਫਿਰ ਇਹ ਵੀ ਹੈ ਕਿਉਂਕਿ ਅਕਸਰ ਆਪਾਂ ਇਹੀ ਦੇਖਦੇ ਹਾਂ ਕਿ ਮੁੱਖ ਮੰਤਰੀ ਦੇ ਨਾਲ ਐਮਐਲਏ ਮੰਤਰੀ ਓਨਾ ਟਾਈਮ ਹੀ ਹੈ ਜਿੰਨਾ ਟਾਈਮ ਮੁੱਖ ਮੰਤਰੀ ਦੇ ਨਾਲ ਹਾਈ ਕਮਾਨ ਹੈ। ਜਦੋਂ ਹਾਈ ਕਮਾਨ ਪਿੱਛੇ ਹਟ ਜਾਂਦੀ ਹੈ ਤਾਂ ਉਹ ਆਪਾਂ ਕੈਪਟਨ ਅਮਰਿੰਦਰ ਸਿੰਘ ਮੌਕੇ ਵੀ ਦੇਖਿਆ, ਜਿਨ੍ਹਾਂ ਦੀ ਪਕੜ ਜਿਹੜੀ ਹੈ ਕੈਪਟਨ ਅਮਰਿੰਦਰ ਸਿੰਘ ਦੀ Bhagwant Maan ਤੋਂ ਕਿਤੇ ਜ਼ਿਆਦਾ ਸੀਗੀ, ਤੇ ਜਦੋਂ ਉਹਨਾਂ ਤੋਂ ਹਾਈ ਕਮਾਨ ਪਿੱਛੇ ਹਟ ਗਈ ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਵੀ ਕੋਈ ਨਹੀਂ ਰਿਹਾ। ਤਾਂ ਅਜਿਹੀ ਚਰਚਾ ਜੇ ਆਪਾਂ ਮੰਨ ਵੀ ਲਈਏ ਕਿ ਭਾਈ ਅਫਸਰਾਂ ਦੇ ਜਿਹੜਾ ਉਹ ਖੁਸ਼ ਕੀਤਾ ਜਾ ਰਿਹਾ MLA ਮੰਤਰੀਆਂ ਨੂੰ, ਤੇ ਜੇ ਉਹ ਖੁਸ਼ ਕਰ ਵੀ ਲੈਂਦੇ ਆ, ਤੇ ਜੇ ਲੌਬੀ ਨੇ ਦਿੱਲੀ ਵਾਲੀ ਨੇ ਮਨ ਬਣਾ ਲਿਆ ਇਸ ਚੀਜ਼ ਰੱਦੋ ਬਦਲ ਕਰਨ ਦਾ, ਤਾਂ ਕੀ ਐਮਐਲਏ ਫਿਰ ਇਸ ਤਰੀਕੇ ਨਾਲ ਖੁਸ਼ ਕੀਤੇ ਆ ਭਗਵੰਤ ਦੇ ਹੱਕ ਦੇ ਖੜਨਗੇ, ਜਾਂ ਫਿਰ ਉਹੀ ਪਹਿਲਾਂ ਵਾਲੀ ਪਰੰਪਰਾ ਕਿ ਤਾਕਤ ਵਾਲੇ ਪਾਸੇ ਹੀ ਖੜਦੇ ਆ ਲੋਕੀ ਸਿਆਸੀ ਜਿਹੜੇ?
ਸੁਖਵਿੰਦਰ ਜੀ, ਪਹਿਲਾਂ ਤਾਂ ਹਾਈ ਕਮਾਨ ਦੀ ਗੱਲ ਕਰਨੀ ਹੈ ਕਿ ਹਾਈ ਕਮਾਨ ਜੇ ਜਿਸ ਤਰੀਕੇ ਨਾਲ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ, ਜਿਸ ਤਰੀਕੇ ਦੀ ਗੱਲ ਅਸੀਂ ਕਰ ਰਹੇ ਹਾਂ ਕਿ ਹਾਈ ਕਮਾਨ ਇੰਨੀ ਗੱਲ ਚਾਹੁੰਦੀ ਹੈ ਕਿ ਹਾਂ ਭਈ ਲੀਡਰਸ਼ਿਪ Bhagwant Maan ਨੂੰ ਬਦਲਤਾ ਜਾਵੇ ਜਾਂ ਬਦਲਿਆ ਜਾ ਸਕਦਾ, ਸੁਖਵਿੰਦਰ ਜੀ ਅਜੇ ਲੱਗਦਾ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਹਾਈ ਕਮਾਨ ਕਰ ਰਹੀ ਹੈ ਇਸ ਵੇਲੇ, ਹਾਈ ਕਮਾਨ ਨੇ ਸਭ ਤੋਂ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਨੂੰ ਜਿਹੜਾ ਆਪਣੇ ਪਾਲੇ 'ਚ ਲਿਆ। ਸਭ ਤੋਂ ਪਹਿਲਾਂ ਤਾਂ ਉਹ ਦੋ ਪਾਵਰ ਸੈਂਟਰ ਜਿਹੜੇ ਉਹ ਕ੍ਰੀਏਟ ਕਰਨਗੇ ਪੰਜਾਬ ਦੇ ਵਿੱਚ, ਇੱਕ ਤਾਂ Bhagwant Maan ਹੈ ਹੀ ਹੈ, ਦੂਜਾ ਕੁਲਤਾਰ ਸਿੰਘ ਸੰਧਵਾਂ ਹੋਣੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ 28 ਦੇ ਕਰੀਬ ਵਿਧਾਇਕ ਜਿਹੜੇ ਆ ਉਹ ਮਿਲ ਕੇ ਆਉਂਦੇ ਆ। ਔਰ ਜਿਸ ਤਰੀਕੇ ਨਾਲ ਕੁਲਤਾਰ ਸਿੰਘ ਸੰਧਵਾਂ ਹੋਣਾਂ ਦੀ ਬੀਤੇ ਦਿਨਾਂ 'ਚ ਐਕਟੀਵਿਟੀਜ਼ ਰਹੀਆਂ ਨੇ, ਉਹ ਸਾਫ਼ ਸੰਕੇਤ ਆ ਕਿ ਹਾਈ ਕਮਾਨ ਦਾ ਆਸ਼ੀਰਵਾਦ ਉਹਨਾਂ ਨੂੰ ਥਾਪੜਾ ਜ਼ਰੂਰ ਪ੍ਰਾਪਤ ਆ ਤੇ ਪੰਜਾਬ ਦੇ ਵਿੱਚ ਉਹ ਇੱਕ ਪਾਵਰ ਸੈਂਟਰ ਜਿਹੜਾ Bhagwant Maan ਦੇ ਬਰਾਬਰ ਕ੍ਰੀਏਟ ਕਰ ਰਿਹਾ। ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਨਵਜੋਤ ਸਿੰਘ ਸਿੱਧੂ ਨੂੰ ਕੀਤਾ ਗਿਆ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਹਿਲਾਉਣਾ ਐਡਾ ਸੌਖਾ ਨਹੀਂ ਸੀ ਜਿੰਨਾ ਚਿਰ ਤੱਕ ਨਵਜੋਤ ਸਿੰਘ ਸਿੱਧੂ ਹਾਈ ਕਮਾਨ ਵੱਲੋਂ ਇੱਥੇ ਕ੍ਰੀਏਟ ਨਾ ਕੀਤਾ ਜਾਂਦਾ। ਸੋ ਸਥਿਤੀਆਂ ਉਹੋ ਜਿਹੀਆਂ ਨੇ। ਪਰ ਇਹ ਵੀ ਗੱਲ ਕਹਿ ਕੁਲਤਾਰ ਸਿੰਘ ਸੰਧਵਾਂ ਅਜੇ ਨਵਜੋਤ ਸਿੰਘ ਸਿੱਧੂ ਵਰਗਾ ਕੱਦ ਉਹਦਾ ਹੈ ਨਹੀਂ, ਬੇਸ਼ੱਕ ਠੀਕ ਆ, ਪਰ ਉਹੋ ਜਿਹੀ ਸਥਿਤੀ ਹੈ ਨਹੀਂ। ਸੋ ਸਭ ਤੋਂ ਪਹਿਲਾਂ ਤਾਂ ਹਾਈ ਕਮਾਨ ਇਹ ਕਰੂਗੀ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਇੰਨੀ ਕੁ ਤਾਕਤ ਦੇ ਦਿੱਤੀ ਜਾਵੇ ਕਿ Bhagwant Maan ਜਿਹੜਾ ਉਹਨਾਂ ਤੋਂ ਖੌਫਜ਼ਦਾ ਰਹਿਣ ਜਾਂ ਇਸ ਦਬਾਅ ਦੇ ਵਿੱਚ ਰਹਿਣ ਕਿ ਹਾਂ ਵੀ ਜਿਹੜੀ ਕਿ ਆਪਣੀ Aam Aadmi Party ਦੀ ਹਾਈ ਕਮਾਨ ਆ ਉਹ ਕੁਲਤਾਰ ਸਿੰਘ ਸੰਧਵਾਂ ਦੇ ਪਿੱਛੇ ਹੈਗੀ ਆ। ਪਹਿਲਾਂ ਤਾਂ ਸਥਿਤੀ ਜਿਹੜੀ ਹਾਈ ਕਮਾਨ ਦੀ ਸੁਖਵਿੰਦਰ ਜੀ ਇਹ ਰਹੇਗੀ, ਕਿਉਂਕਿ ਅਜੇ Aam Aadmi Party ਦੀ ਹਾਈ ਕਮਾਨ ਦੇ ਹਾਲਾਤ ਜਿਹੜੇ ਆ ਬਿਲਕੁਲ ਅਨੁਕੂਲ ਨਹੀਂ ਹੈਗੇ। ਜਿੰਨਾ ਚਿਰ ਤੱਕ ਅਰਵਿੰਦ ਕੇਜਰੀਵਾਲ ਬਾਹਰ ਜੇਲ੍ਹ ਚੋਂ ਨਹੀਂ ਆਉਂਦੇ, ਓਨਾ ਚਿਰ ਤੱਕ ਸੁਨੀਲ ਪਾਠਕ ਹੋਵੇ, ਸੰਜੇ ਸਿੰਘ ਹੋਣੀ ਹੋਣ, ਰਾਘਵ ਚੱਢਾ ਹੋਣੀ ਹੋਣ, ਸੁਨੀਤਾ ਕੇਜਰੀਵਾਲ ਹੋਣ, ਕਿਸੇ ਵੀ ਸੂਰਤ ਵਿੱਚ Bhagwant Maan ਨੂੰ ਹਟਾਇਆ ਨਹੀਂ ਜਾ ਸਕਦਾ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਬਾਹਰ ਨਹੀਂ ਆਉਂਦੇ। ਹਾਂ, ਸੁਨੀਲ ਪਾਠਕ ਜਾਂ ਜਿਹੜੇ ਦੂਜੇ ਨੇ ਸੰਦੀਪ ਪਾਠਕ ਹੋਣੀ, ਕੁਲਤਾਰ ਸਿੰਘ ਸੰਧਵਾਂ ਨੂੰ ਇਸ ਸਮੇਂ ਦੇ ਵਿੱਚ ਇੰਨਾ ਕੁ ਮਜ਼ਬੂਤ ਜ਼ਰੂਰ ਕਰ ਦੇਣਗੇ ਕਿ Bhagwant Maan ਵਾਸਤੇ ਇੱਕ ਖਤਰੇ ਦੀ ਘੰਟੀ ਆਉਂਦੇ ਭਵਿੱਖ ਦੇ ਵਿੱਚ ਜ਼ਰੂਰ ਜਿਹੜੀ ਆ ਉਹ ਪੈਦਾ ਹੋ ਸਕਦੀ ਹੈ। ਨੰਬਰ 2, ਜਿਹੜੀ ਤੁਸੀਂ ਗੱਲ ਕੀਤੀ ਕਿ ਵਿਧਾਇਕਾਂ ਨੂੰ ਖੁਸ਼ ਕਰਨ ਦੀ, ਸਿੱਧੂ ਸਾਹਿਬ ਵਿਧਾਇਕਾਂ ਦਾ ਹਮੇਸ਼ਾ ਹਮੇਸ਼ਾ ਜਿਹੜੀ ਤੁਸੀਂ ਗੱਲ ਕੀਤੀ ਕਿ ਪਾਵਰ ਦੇ ਨਾਲ ਹੀ ਉਹ ਝੁਕਦੇ ਰਹੇ ਆ, ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਹੋਣੀ ਜਾਂ ਹੋਣ ਜਾਂ ਬੀਤੇ ਸਮੇਂ ਦੇ ਵਿੱਚ ਵੱਖ-ਵੱਖ ਲੀਡਰ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣੀ ਹੋਣ, ਜਦੋਂ ਮੁੱਖ ਮੰਤਰੀ ਦੇ ਨਾਲ ਜੁੜਦੇ ਆ ਪਤਾ ਹੈ ਕਿ ਫਾਇਦਾ ਕਿੱਧਰੋਂ ਮਿਲਣਾ, ਉਹਨਾਂ ਵਿਧਾਇਕਾਂ ਦਾ ਕੋਈ ਆਪਣਾ ਆਧਾਰ ਜਿਹੜਾ ਨਹੀਂ ਹੁੰਦਾ। ਨਿੱਕੇ ਨਿੱਕੀਆਂ ਤੁਸੀਂ ਇਹ ਦੇਖ ਲਓ ਜਿਸ ਤਰੀਕੇ ਨਾਲ ਅਸੀਂ ਚਰਚਾ ਕਰ ਰਹੇ ਹਾਂ ਕਿ SHO ਲਾ ਕੇ ਵੀ ਉਹਨਾਂ ਨੇ ਵਿਧਾਇਕਾਂ ਨੂੰ ਖੁਸ਼ ਕਰਦੇ ਆ, ਤੇ ਜਦੋਂ ਪਤਾ ਹੋਵੇ ਕਿ ਫਿਰ ਮੁੱਖ ਮੰਤਰੀ ਹੁਣ ਜਾਣ ਵਾਲੇ ਆ ਤੇ ਦੂਜੇ ਆਉਣ ਵਾਲੇ ਆ, ਤਾਂ ਸੁਖਵਿੰਦਰ ਜੀ ਲੋਕੀ ਵਫਾਦਾਰੀਆਂ ਦਾ ਪਾਲਾ ਇਸ ਤਰੀਕੇ ਨਾਲ ਬਦਲਦੇ ਆ ਕਿ ਸ਼ਾਇਦ ਕਮੀਜ਼ ਦੇ ਬਟਨ ਖੋਲ੍ਹਣ ਲੱਗਿਆ ਵੀ ਦੇਰ ਲੱਗੇ, ਪਰ ਵਫਾਦਾਰੀ ਅਗਲੇ ਝੱਟ ਬਦਲ ਜਾਂਦੇ ਆ। ਸੋ ਸਥਿਤੀਆਂ ਜਿਹੜੀਆਂ ਨੇ ਸੁਖਵਿੰਦਰ ਜੀ ਇਸ ਵੇਲੇ Bhagwant Maan ਦੇ ਸੰਦਰਭ 'ਚ ਗੱਲ ਕਰੀਏ, Bhagwant Maan ਹੁਣੀ ਆਪਣੀ ਸਥਿਤੀ ਸੁਧਾਰਨ ਦੇ ਮੂਡ 'ਚ ਨੇ ਕਿ ਹਾਂ ਵੀ ਮੈਂ ਆਪਣੀ ਸਥਿਤੀ ਮਜ਼ਬੂਤ ਕਰਾਂ, ਪੰਜਾਬ ਦੇ ਵਿੱਚ ਇੱਕ ਅਜਿਹਾ ਧੜਾ ਪੈਦਾ ਕਰਾਂ ਕਿ ਜਿਹੜਾ ਧੜਾ ਜਿਹੜਾ Aam Aadmi Party ਦੀ ਹਾਈ ਕਮਾਨ ਦੀਆਂ ਇੱਛਾ ਦੇ ਅਨੁਸਾਰ, ਇੱਛਾ ਦੇ ਉਲਟ ਮੇਰੇ ਨਾਲ ਖਲੋਤਾ ਹੋਵੇ ਜੇਕਰ ਮੇਰੇ ਖਿਲਾਫ ਕੋਈ ਭਵਿੱਖ ਦੇ ਵਿੱਚ ਫੈਸਲਾ ਆਉਂਦਾ। ਪਰ ਮੈਂ ਫਿਰ ਆਪਣੀ ਗੱਲ ਉਹੀ ਦੁਹਰਾ ਰਿਹਾ, ਅਜੇ Bhagwant Maan ਨੂੰ Aam Aadmi Party ਦੀ ਹਾਈ ਕਮਾਨ ਵੱਲੋਂ ਹਟਾਉਣਾ ਐਡਾ ਸੌਖਾ ਲੱਗਦਾ ਨਹੀਂ। ਹਾਂ, ਕੁਲਤਾਰ ਸਿੰਘ ਸੰਧਵਾਂ ਨੂੰ ਆਸ਼ੀਰਵਾਦ ਦੇ ਕੇ ਜਾਂ ਥਾਪੜਾ ਦੇ ਕੇ ਦੋ ਪਾਵਰ ਸੈਂਟਰ ਉਹ ਪੰਜਾਬ ਦੇ ਵਿੱਚ ਬਣਾਉਣਗੇ, ਜਿਸ ਤਰੀਕੇ ਨਾਲ ਸੰਦੀਪ ਪਾਠਕ ਹੋਣਾਂ ਨੇ ਕੱਲ੍ਹ ਜਿਹੜੀ ਜਲੰਧਰ 'ਚ ਮੀਟਿੰਗ ਕੀਤੀ ਜਾਂ ਪਰਸੋਂ ਜਿਹੜੀ ਮੀਟਿੰਗ ਕੀਤੀ, ਉਹ Bhagwant Maan ਤੋਂ ਸਾਈਡ, Bhagwant Maan ਸਾਈਡ ਤੇ ਹੋ ਗਏ। ਇਹ ਤੋਂ ਸਾਫ਼ ਜ਼ਾਹਿਰ ਆ ਕਿ ਇਸ ਵੇਲੇ Aam Aadmi Party ਦੀ ਹਾਈ ਕਮਾਨ ਪੰਜਾਬ ਦੇ ਵਿੱਚ ਦੋ ਪਾਵਰ ਸੈਂਟਰ ਬਣਾਉਣ ਦੇ ਮੂਡ 'ਚ, ਇੱਕ ਹੋਰ ਪਾਵਰ ਸੈਂਟਰ ਜਿਹੜਾ ਭਵਿੱਖ ਦੇ ਵਿੱਚ Bhagwant Maan ਨੂੰ ਦਿਖਾਇਆ ਜਾ ਸਕੇ, ਡਰਾਇਆ ਜਾ ਸਕੇ, ਜਾਂ ਜਿਸ ਤਰੀਕੇ ਨਾਲ ਆਪਾਂ ਇੱਕ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਦਬਾਅ ਦੇ ਤਹਿਤ ਉਹਦੇ ਕੋਲ ਕੰਮ ਜਿਹੜੇ ਲਏ ਜਾ ਸਕਣ। ਬਾਕੀ ਹੁਣ ਦੇਖੋ ਕਿ ਜਿੰਨਾ ਚਿਰ ਤੱਕ ਅਰਵਿੰਦ ਕੇਜਰੀਵਾਲ ਸਮਝਿਆ ਜਾ ਰਿਹਾ ਕਿ ਇਸ ਮਹੀਨੇ ਦੇ ਅਖੀਰ ਤੱਕ ਉਹ ਬਾਹਰ ਆ ਜਾਣਗੇ, Bhagwant Maan ਦੀ ਕਿਸਮਤ ਦਾ ਫੈਸਲਾ ਜਿਹੜੀਆਂ ਜਲੰਧਰ ਦੀਆਂ, ਮਾਫ ਕਰਦਾ, ਜਿਹੜੀਆਂ ਪੰਜਾਬ 'ਚ ਹੋਣ ਵਾਲੀਆਂ ਚਾਰ ਜਿਮਨੀ ਚੋਣਾਂ ਨੰਬਰ 1 ਤੇ ਨੰਬਰ 2 ਅਰਵਿੰਦ ਕੇਜਰੀਵਾਲ ਦੇ ਬਾਹਰ ਤੱਕ ਆਉਣ ਤੱਕ ਹੈਗਾ। ਹੁਣ ਇਹ ਵੇਖਣਾ ਕਿ ਆਪਣੇ ਖਿਲਾਫ ਆਹ ਜਿਹੜਾ ਡੈਮੇਜ ਕੰਟਰੋਲ ਆ Bhagwant Maan ਉਸ ਨੂੰ ਖਤਮ ਕਰਨ ਵਿੱਚ ਕਿੱਥੋਂ ਤੱਕ ਸਫਲ ਹੁੰਦੇ ਆ ਜਾਂ ਕਿੱਥੋਂ ਤੱਕ ਸਫਲ ਨਹੀਂ ਹੁੰਦੇ, ਵਿਧਾਇਕਾਂ ਨੂੰ ਖੁਸ਼ ਕਰਦੇ ਆ।
ਦਿੱਲੀ ਲੌਬੀ ਦੀਆਂ ਮੀਟਿੰਗਾਂ ਤੋਂ ਦੂਰੀ ਬਣਾਈ ਜਾ ਰਹੀ ਹੈ Bhagwant Maan ਦੇ ਵੱਲੋਂ, ਇਹ ਗੱਲ ਹੈ, ਕਿਉਂਕਿ ਉਦੋਂ ਸੰਦੀਪ ਪਾਠਕ ਵਾਲੀ ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਨੇ ਇਹ ਕਹਿ ਕੇ ਦੂਰੀ ਬਣਾ ਲਈ ਕਿ ਸਿਹਤ ਨਹੀਂ ਠੀਕ, ਹੁਣ ਇੱਕ ਦਿੱਲੀ ਮੀਟਿੰਗ ਦੱਸੀ ਜਾ ਰਹੀ ਹੈ ਸੀ, ਉਹਦੇ ਵਿੱਚ ਵੀ ਉੱਥੇ ਭਗਵੰਤ ਜਿਹੜੇ ਉਹ ਗਏ ਨਹੀਂ, ਇਹੋ ਜਿਹੀਆਂ ਚਰਚਾਵਾਂ ਨੇ।
ਆਮ ਆਦਮੀ ਬਿਲਕੁਲ
ਔਰ ਮੁੱਖ ਮੰਤਰੀ ਦੀਆਂ ਦਿੱਲੀ ਲੌਬੀ ਤੋਂ ਲਗਾਤਾਰ ਮੀਟਿੰਗਾਂ ਦੂਰ ਨੇ ਔਰ MLA-ਮੰਤਰੀਆਂ ਦੀ ਪਕੜ ਉੱਤੇ ਬਣਾਉਣੀ ਉਹਨਾਂ ਤੇ ਔਰ ਉਹਨਾਂ ਨੂੰ ਆਪਣੇ ਭਰੋਸੇ 'ਚ ਲੈਣਾ, ਮੁੱਖ ਮੰਤਰੀ ਨੂੰ ਲੱਗ ਰਿਹਾ ਕਿ ਹੁਣ ਦਿੱਲੀ ਲੌਬੀ ਦੇ ਕੋਲੇ ਆਪਣੀ ਇਮਾਨਦਾਰੀ ਸਾਬਤ ਕਰਕੇ ਜਾਂ ਹੋਰ ਉੱਥੇ ਗੱਲਾਂ ਬਾਤਾਂ ਕਰਕੇ ਹੁਣ ਉੱਥੋਂ ਖੜਿਆ ਨਹੀਂ ਜਾਣਾ।
ਜੀ।
ਮੁੱਖ ਮੰਤਰੀ ਦੇ ਤੌਰ ਤੇ ਥੱਲੜੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਨਾਲ ਲੈ ਕੇ ਚੱਲਣਾ ਪੈਣਾ, ਫੇਰ ਹੀ ਮੁੱਖ ਮੰਤਰੀ ਦੇ ਤੌਰ ਤੇ ਚੱਲਿਆ ਜਾਊਗਾ। ਇਹ ਜਿਹੜੀ ਮੁੱਖ ਮੰਤਰੀ ਦੀ ਹੈਗੀ ਹੈ ਇਹ ਰਣਨੀਤੀ।
ਅੱਜ ਸੁਭਾਅ ਸੁਖਵਿੰਦਰ ਜੀ, ਨੈਰੇਟਿਵ ਤਾਂ ਉਹ ਇਹੋ ਸਿਰਜ ਰਹੇ ਆ, ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਜਦੋਂ Bhagwant Maan ਨੂੰ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਉਮੀਦਵਾਰ ਦੇ ਰੂਪ 'ਚ ਨਹੀਂ ਸੀ ਐਲਾਨਿਆ, ਉਦੋਂ ਵੀ ਉਹ ਘਰ ਬੈਠ ਕੇ ਸੀ। ਤਾਂ ਉਸ ਵਕਤ ਜਿਸ ਤਰ੍ਹਾਂ ਕਹਿੰਦੇ ਆ ਕਿ ਮਰਦੀ ਨੇ ਅੱਕ ਚੱਬਿਆ, ਤਾਂ ਅਖੀਰ ਮਜਬੂਰ ਹੋ ਕੇ ਅਰਵਿੰਦ ਕੇਜਰੀਵਾਲ ਨੂੰ ਉਮੀਦਵਾਰ ਜਿਹੜਾ ਮੁੱਖ ਮੰਤਰੀ ਦੇ ਉਮੀਦਵਾਰ ਵਜੋਂ ਉਹਨਾਂ ਦਾ ਨਾਮ ਜਿਹੜਾ ਐਲਾਨ ਕਰਨਾ ਪਿਆ ਸੀ। ਤਾਂ ਇਹਨਾਂ ਸਥਿਤੀਆਂ ਤੋਂ ਤਾਂ Bhagwant Maan ਪੂਰੀ ਤਰ੍ਹਾਂ ਜਾਣੂ ਆ। ਇਸੇ ਹੀ ਕਾਰਨ ਜਿਸ ਤਰੀਕੇ ਨਾਲ ਸੰਦੀਪ ਪਾਠਕ ਦੀ ਮੀਟਿੰਗ ਦੇ ਵਿੱਚ ਉਹ ਇੱਕ ਪਾਸੇ ਹੋ ਗਏ, ਉਹ ਹੁਣ ਪੰਜਾਬ ਦੇ ਵਿੱਚ ਆਪਣੇ ਨਾਲ ਉਹਨਾਂ ਵਿਧਾਇਕਾਂ ਨੂੰ ਜੋੜ ਸਕਦੇ ਆ ਜਾਂ ਜੋੜਨ ਦੇ ਰੌਂ ਦੇ ਵਿੱਚ ਨਜ਼ਰ ਆ ਰਹੇ ਆ ਕਿ ਹਾਂ ਵੀ ਇੱਕ ਧੜਾ ਜਿਹੜਾ ਆ ਉਹ ਮਜ਼ਬੂਤ ਕੀਤਾ ਜਾਵੇ, ਜੋ ਔਖੀ ਵੇਲੇ ਉਹਨਾਂ ਦੇ ਨਾਲ ਖਲੋਤਾ ਹੋਵੇ ਤੇ ਹਾਈਕਮਾਨ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲੈਣ ਲੱਗਿਆ ਜ਼ਰੂਰ ਕੁਝ ਸੋਚੇ ਕਿ ਹਾਂ ਵੀ ਇੰਨੇ ਵਿਧਾਇਕ ਜਿਹੜੇ ਆ ਕਿਤੇ ਟੁੱਟ ਕੇ ਦੂਜੇ ਪਾਸੇ ਨਾ ਚਲੇ ਜਾਣ। ਜਿਸ ਤਰੀਕੇ ਨਾਲ ਆਮ ਤੌਰ ਤੇ ਇਹ ਵੀ ਚਰਚਾਵਾਂ ਨੇ ਕਿ Bhagwant Maan ਹੁਣਾਂ ਦਾ ਜਿਹੜਾ ਕੇਂਦਰ ਦੀ ਲੀਡਰਸ਼ਿਪ ਆ, ਭਾਜਪਾ ਦੀ ਲੀਡਰਸ਼ਿਪ ਆ, ਟੌਪ ਦੀ ਲੀਡਰਸ਼ਿਪ, ਉਹਨਾਂ ਨਾਲ ਵੀ ਉਹਨਾਂ ਦੀ ਅੱਟੀ ਗੱਟੀ ਜਿਹੜੀ ਪੂਰੀ ਰਲੀ ਆ, ਤੇ ਜੇਕਰ ਕਿਤੇ ਭਵਿੱਖ ਦੇ ਵਿੱਚ Aam Aadmi Party ਦੀ ਹਾਈਕਮਾਨ Bhagwant Maan ਦੇ ਖਿਲਾਫ ਕੋਈ ਫੈਸਲਾ ਲੈਂਦੀ ਆ ਤਾਂ ਘੱਟ ਤੋਂ ਘੱਟ ਓਨੇ ਕੁ ਵਿਧਾਇਕ ਆਪਣੇ ਨਾਲ ਜ਼ਰੂਰ ਲੈ ਕੇ ਦੂਜੇ ਪਾਸਾ ਪਾਲਾ ਵਟ ਜਾਣ, ਜਿਸ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਦੀ ਸਥਿਤੀ ਜਿਹੜੀ ਏਕਨਾਥ ਸ਼ਿੰਦੇ ਦੇ ਸੰਦਰਭ 'ਚ ਹੋਈ, ਪ੍ਰਤਾਪ ਸਿੰਘ ਬਾਜਵਾ ਹੁਣੀ ਤਾਂ ਕਈ ਵਾਰੀ ਇਹਦੇ ਸੰਬੰਧੀ ਕਹਿ ਵੀ ਚੁੱਕੇ ਆ। ਚਲੋ ਉਹ ਇੱਕ ਹਾਈਪੋਥੀਸਿਸ ਸਿਰਜਿਆ, ਬਾਕੀ ਇਹ ਸਥਿਤੀਆਂ ਬਿਲਕੁਲ ਸੇਮ ਆ ਕਿ ਸੁਖਵਿੰਦਰ ਜੀ, Aam Aadmi Party ਦੇ ਵਿੱਚ ਇਸ ਵੇਲੇ Bhagwant Maan ਦਿੱਲੀ ਲਾਬੀ ਨੂੰ ਟੱਕਰ ਦੇਣ ਵਾਸਤੇ ਵਿਧਾਇਕਾਂ ਨੂੰ ਖੁਸ਼ ਕਰਨ ਦੇ ਮੂਡ 'ਚ ਨੇ, ਤਾਂ ਹੀ ਉਹਨਾਂ ਵੱਲੋਂ ਆਪਣੀਆਂ ਗਤੀਵਿਧੀਆਂ ਅਲੱਗ ਤਰੀਕੇ ਨਾਲ ਚਲਾਈਆਂ ਜਾ ਰਹੀਆਂ ਤੇ ਦਿੱਲੀ ਲਾਬੀ ਤੋਂ ਇੱਕ ਹਾਈਕਮਾਨ ਜਿਹੜੀ ਆ ਉਹ ਤੋਂ ਇੱਕ ਵਿੱਥ ਬਣਾ ਕੇ ਉਹ ਚੱਲਦੇ ਜਿਹੜੇ ਆ ਉਹ ਨਜ਼ਰ ਆ ਰਹੇ ਆ। ਹੁਣ ਦੇਖੋ ਕਿ ਹਾਈਕਮਾਨ ਦਾ ਉਹਨਾਂ ਦੇ ਪ੍ਰਤੀ ਅਗਲਾ ਰੁਖ ਜਿਹੜਾ ਸੁਖਵਿੰਦਰ ਜੀ ਕਿਹੋ ਜਿਹਾ ਹੁੰਦਾ।
ਚਲੋ ਅਣਖ ਸਾਹਿਬ, ਉਧਰ ਕਹਿੰਦੇ ਕਿ CID ਜਿਮਨੀ ਚੋਣਾਂ ਨੂੰ ਦੇਖਦੇ ਆ, ਜਿਹੜੀਆਂ ਆਉਣ ਵਾਲੀਆਂ 4 ਜਿਮਨੀ ਚੋਣਾਂ ਨੇ, ਹਾਲਾਂਕਿ ਐਲਾਨ ਤਾਂ ਜਿਹੜਾ ਕਹਿੰਦੇ ਉਹ ਚੋਣ ਕਮਿਸ਼ਨ ਨੇ ਕਰਨਾ ਕਿ ਕਦੋਂ ਹੁੰਦੀਆਂ ਨੇ। ਅੰਦਾਜ਼ਾ ਇਹ ਹੈ ਕਿ ਜਿਹੜੀਆਂ ਸਤੰਬਰ ਅਕਤੂਬਰ ਦੇ ਵਿੱਚ ਚੋਣਾਂ ਜਿਹੜੀਆਂ ਹੋਣੀਆਂ ਨੇ ਵਿਧਾਨ ਸਭਾ ਦੀਆਂ, ਹਰਿਆਣਾ ਵਾਲੀਆਂ ਚੋਣਾਂ ਦੇ ਨਾਲ ਹੀ ਜਿਹੜੀ ਇਹ ਚੋਣਾਂ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਹੈ। ਪਰ ਹੁਣੇ ਤੋਂ ਹੀ ਕਹਿੰਦੇ ਕਿ CID ਲੱਗ ਗਈ ਹੈ ਸਿਆਸੀ ਤੌਰ ਤੇ ਲੋਕਾਂ ਦੀ ਨਬਜ ਟੋਹਣ ਦੇ ਲਈ। ਔਰ ਕਿਵੇਂ ਦੇਖਦੇ ਹੋ ਕਿ ਹੋਰ ਇਹਦੇ ਵਿੱਚ ਕੀ ਜਾਣਕਾਰੀ ਹੈ ਔਰ CID ਹੁਣੇ ਤੋਂ ਹੀ ਕਿਉਂ ਲੱਗ ਗਈ ਹੈ ਔਰ ਕਿਹੜੇ ਕੰਮੀ ਲਾਈ ਹੈ ਸਰਕਾਰ?
ਆ ਸੁਖਵਿੰਦਰ ਜੀ, ਆਹ ਜਿਹੜੀ ਖਬਰ ਹੈ ਇਹਦਾ ਲਿੰਕ ਵੀ ਕਿਤੇ ਨਾ ਕਿਤੇ ਜਾ ਕੇ Bhagwant Maan ਹੋਣਾਂ ਨਾਲ ਜੁੜਦਾ ਨਜ਼ਰ ਜ਼ਰੂਰ ਆਉਂਦਾ, ਕਿਉਂਕਿ ਇਸ ਵੇਲੇ ਜਿਹੜਾ ਪੁਲਿਸ ਦਾ ਤੰਤਰ ਮੰਤਰ ਆ ਉਹ ਸਾਰਾ ਮੁੱਖ ਮੰਤਰੀ Bhagwant Maan ਦੇ ਅੰਡਰ ਆ, ਮੰਤਰੀ ਉਹਨਾਂ ਦੇ ਨੇ।
ਹੁਣ ਜਿਸ ਤਰੀਕੇ ਨਾਲ ਜਲੰਧਰ ਦੀ ਜਿਮਨੀ ਚੋਣ Aam Aadmi Party ਨੇ ਜਿੱਤੀ ਔਰ ਵੋਟਾਂ ਜਿਸ ਤਰੀਕੇ ਨਾਲ ਪਈਆਂ, ਟੁੱਟ ਕੇ ਵੋਟਾਂ ਜਿਹੜੀਆਂ ਪਈਆਂ, ਤੇ ਉਹਦੇ ਨਾਲ Aam Aadmi Party ਤੇ ਖਾਸ ਤੌਰ ਤੇ Bhagwant Maan ਹੋਣੀ ਜ਼ਿਆਦਾ ਆਤਮ ਵਿਸ਼ਵਾਸ ਭਰ ਗਏ ਆ। ਇਸੇ ਹੀ ਕਾਰਨ ਜਿਹੜੀਆਂ ਅਗਲੀਆਂ ਚਾਰ ਜਿਮਨੀ ਚੋਣਾਂ ਨੇ, ਉਹਨਾਂ ਦੇ ਉੱਤੇ ਉਹਨਾਂ ਨੇ ਫੋਕਸ ਜਿਹੜਾ ਕਰ ਲਿਆ, ਖਾਸ ਤੌਰ ਤੇ ਉਹ ਸੀਟਾਂ ਜਿਹੜੀਆਂ ਕਾਂਗਰਸ ਦੀਆਂ ਸੀਟਾਂ ਤੇ, ਜਿਨ੍ਹਾਂ ਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਵਾਲੀ ਸੀਟ ਹੈਗੀ ਆ, ਜਿਹੜੀ ਸੰਗਰੂਰ ਉਹ ਤਾਂ Aam Aadmi Party ਦੀ ਪਹਿਲਾਂ ਦੀ ਆ। ਹੁਣ ਖੁਫੀਆ ਵਿਭਾਗ ਦੇ ਅਧਿਕਾਰੀਆਂ ਨੂੰ ਇਹ ਹੁਕਮ ਦਿੱਤੇ ਗਏ ਆ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਪਤਾ ਕਰਨਾ ਕਿ ਇਹ ਜਿਹੜੀਆਂ ਕਾਂਗਰਸ ਦੀਆਂ ਸੀਟਾਂ ਨੇ, ਕਾਂਗਰਸ ਪਾਰਟੀ ਕਿਹੜੇ-ਕਿਹੜੇ ਉਮੀਦਵਾਰ ਇੱਥੋਂ ਖਿਲਾਰ ਸਕਦੀ ਹੈ ਜਾਂ ਕਿਹੜਾ ਉਮੀਦਵਾਰ ਜਿਹੜਾ ਆ ਉਹ ਇਸ ਜਿਮਨੀ ਚੋਣ ਦੇ ਵਿੱਚ ਉਤਰ ਸਕਦਾ, ਨੰਬਰ 1। ਨੰਬਰ 2, ਜਿਹੜਾ ਉਤਰਿਆ ਜਾਂ 2 ਜਾਂ 3, ਉਹਨਾਂ ਦਾ ਜਨਤਕ ਆਧਾਰ ਕਿੰਨਾ ਕਾ, ਲੋਕਾਂ ਦੇ ਵਿੱਚ ਉਸ ਦੀ ਪੈਂਠ ਕਿੰਨੀ ਕਾ, ਤੇ ਕੀ ਉਹ Aam Aadmi Party ਦੇ ਜਿਹੜਾ ਉਮੀਦਵਾਰ ਅਸੀਂ ਖਿਲਾਰਦੇ ਹਾਂ ਕੀ ਉਸ ਨੂੰ ਟੱਕਰ ਦੇਣ ਦੇ ਸਮਰੱਥ ਹੈਗਾ ਜਾਂ Aam Aadmi Party ਦਾ ਉਮੀਦਵਾਰ ਉਹਨਾਂ ਨੂੰ ਚਾਰੋਂ ਖਾਨੇ ਚਿੱਤ ਦੇ ਦੇਗਾ। ਇਹ ਗੱਲ ਤਾਂ Aam Aadmi Party ਦੇ ਖੁਫੀਆ ਵਿਭਾਗ ਨੂੰ, ਮਾਫ ਕਰਨਾ, ਸਰਕਾਰ ਵੱਲੋਂ ਤਾਂ ਆਦੇਸ਼ ਦਿੱਤੇ ਗਏ ਆ ਕਿਉਂਕਿ ਜਿਹੜੀਆਂ ਸੀਟਾਂ ਤੇ ਸੁਖਵਿੰਦਰ ਜੀ ਚੋਣ ਹੋਣੀ ਆ ਉਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ। ਜਿਵੇਂ ਡੇਰਾ ਬਾਬਾ ਨਾਨਕ ਆ, ਸੁਖਜਿੰਦਰ ਸਿੰਘ ਰੰਧਾਵਾ ਉੱਥੋਂ ਲਗਾਤਾਰ ਜਿੱਤੇ ਰਹੇ ਨੇ 2 ਜਾਂ 3 ਵਾਰੀ। ਦੂਜੇ ਪਾਸੇ ਗਿੱਦੜਬਾਹਾ ਦੀ ਸੀਟ ਕਰ ਲਓ, ਰਾਜਾ ਵੜਿੰਗ ਉੱਥੋਂ 2 ਵਾਰੀ ਜਿੱਤੇ ਆ। ਤਾਂ ਜੇਕਰ ਅਜਿਹੀਆਂ ਚੱਬੇਵਾਲ ਵਾਲੀ ਸੀਟ ਜਿਹੜੀ ਆ, ਰਾਜਕੁਮਾਰ ਵਾਲੀ ਜਿਹੜੀ, ਉੱਥੋਂ ਵੀ ਕਾਂਗਰਸ ਜਿਹੜੀ ਆ ਜੇਤੂ ਰਹੀ ਆ। ਹੁਣ ਜ਼ਰੂਰੀ ਨਹੀਂ ਕਿ ਚੱਬੇਵਾਲ ਹੁਣੀ Aam Aadmi Party ਚ ਆ ਗਈ ਤਾਂ ਉੱਥੋਂ ਦਾ ਕਾਂਗਰਸ ਦਾ ਸਾਰਾ ਵੋਟ ਬੈਂਕ ਚੱਬੇਵਾਲ ਨਾਲ Aam Aadmi Party ਚ ਆ ਗਿਆ, ਇਸ ਤਰ੍ਹਾਂ ਹੁੰਦਾ ਨਹੀਂ ਹੈ। ਸੋ ਇਹ ਜਿਹੜੇ ਕਾਂਗਰਸ ਦੇ ਗੜ੍ਹ ਨੇ, ਇਹਨਾਂ ਗੜ੍ਹਾਂ ਨੂੰ ਤੋੜਨ ਦੇ ਮੂਡ ਦੇ ਵਿੱਚ Aam Aadmi Party ਦੀ ਸਰਕਾਰ ਜਿਹੜੀ ਆ ਇਸ ਵੇਲੇ ਖੁਫੀਆ ਵਿਭਾਗ ਦਾ ਸਹਾਰਾ ਲੈ ਰਹੀ ਹੈ ਕਿ ਹਾਂ ਵੀ ਇਸ ਗੜ੍ਹ ਨੂੰ ਤੋੜਿਆ ਜਾਵੇ ਤੇ Aam Aadmi Party ਦੇ ਜਿਹੜਾ ਉਮੀਦਵਾਰ ਹੋਣਾ ਉਸ ਨੂੰ ਖਿਲਾਰਿਆ ਜਾਵੇ। ਇਸ ਕਰਕੇ ਇਹ ਜਿਹੜੇ ਆਰਡਰ ਨੇ ਸਿੱਧੂ ਸਾਹਿਬ ਦਿੱਤੇ ਗਏ ਆ। ਹਾਲਾਂਕਿ ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਪਰ ਪਹਿਲਾਂ ਤਾਂ ਹੁੰਦੀਆਂ ਸੀ ਕਿ ਜਦੋਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਜਾਂਦਾ ਸੀ। ਪਰ Aam Aadmi Party ਸ਼ਾਇਦ ਹੁਣ ਕਿਸੇ ਵੀ ਕਿਸਮ ਦਾ ਕੋਈ ਰਿਸਕ ਜਿਹੜਾ ਉਹ ਲੈਣ ਦੇ ਮੂਡ 'ਚ ਨਹੀਂ ਆ। ਜਿਮਨੀ ਚੋਣ ਸਤੰਬਰ ਅਕਤੂਬਰ 'ਚ ਹੋਣੀ ਆ, ਪਰ ਤਿਆਰੀ ਜਿਹੜੀ ਆ ਉਹਨਾਂ ਵੱਲੋਂ ਹੁਣੇ ਸ਼ੁਰੂ ਕਰ ਦਿੱਤੀ ਗਈ ਆ। ਜਿਵੇਂ ਆਮ ਤੌਰ ਤੇ ਇਹ ਗੱਲ ਸਮਝੀ ਜਾ ਰਹੀ ਹੈ ਕਿ ਜਿਹੜੀ ਗਿੱਦੜਬਾਹਾ ਦੀ ਸੀਟ ਆ ਉੱਥੋਂ ਆਮ ਪੱਧਰੀ ਖਬਰ ਵੀ ਮੈਂ ਕਿਤੋਂ ਪੜ੍ਹ ਰਿਹਾ ਸਾਂ ਕਿ ਉੱਥੋਂ ਰਾਜਾ ਵੜਿੰਗ ਦੀ ਪਤਨੀ ਅਮਰਤਾ ਵਿਰਕ ਨੂੰ ਖਿਲਾਰਿਆ ਜਾ ਸਕਦਾ, ਇਹ ਵੀ ਚਰਚਾਵਾਂ ਨੇ। ਦੂਜੇ ਪਾਸੇ ਦਲਬੀਰ ਗੋਲਡੀ ਜਿਹੜਾ ਸੀ ਉਸ ਨੂੰ ਪਤਾ ਲੱਗਾ ਕਿ ਮੀਤ ਹੇਰ ਵਾਲੀ ਸੀਟ ਤੋਂ ਖਿਲਾਰਿਆ ਜਾ ਸਕਦਾ। ਡੇਰਾ ਬਾਬਾ ਨਾਨਕ ਵਾਲੀ ਸੀਟ ਤੋਂ ਜਿਹੜੀ Aam Aadmi Party ਨੇ ਜੇ ਆਪਣੇ ਪੱਤੇ ਨਹੀਂ ਖੋਲੇ, ਉੱਥੇ ਅਜੇ ਸਥਿਤੀ ਜਿਹੜੀ ਆ ਉਹ ਮਜ਼ਬੂਤ ਜਿਹੜੀ ਆ ਉਹ ਨਹੀਂ ਹੈਗੀ। ਕਾਂਗਰਸ ਵੱਲੋਂ ਜਿਹੜਾ ਉੱਥੇ ਉਮੀਦਵਾਰ ਆਪਣੇ ਪੱਧਰ ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਵੱਲੋਂ ਪਤਾ ਆ, ਚਰਚਾਵਾਂ ਨੇ ਕਿ ਉਹ ਉੱਥੋਂ ਆ ਸਕਦੇ ਨੇ। ਸੋ ਇਹ ਜਿਹੜੇ ਉਮੀਦਵਾਰ ਨੇ, ਇਹ ਜੇਕਰ ਅੰਮ੍ਰਿਤਾ ਵੜਿੰਗ ਉੱਥੋਂ ਲੜਦੇ, ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਉੱਥੋਂ ਲੜਦੀ ਹੈ, ਤਾਂ ਉਹਨਾਂ ਦੇ ਮੁਕਾਬਲੇ ਫਿਰ Aam Aadmi Party ਦਾ ਉਮੀਦਵਾਰ ਸੁਖਵਿੰਦਰ ਜੀ ਕਿਤੇ ਟਿਕਦਾ ਨਜ਼ਰ ਆਉਂਦਾ ਨਹੀਂ, ਜੋ ਕਾਂਗਰਸ ਦੀ ਉਹਨਾਂ ਹਲਕਿਆਂ 'ਚ ਸਥਿਤੀ ਹੈ। ਤਾਂ ਇਸੇ ਚੀਜ਼ ਨੂੰ ਸਾਹਮਣੇ ਰੱਖਦਿਆਂ ਹੋਇਆਂ ਮੁੱਖ ਮੰਤਰੀ ਸਾਹਿਬ ਵੱਲੋਂ ਜਾਂ ਪੁਲਿਸ ਦੇ ਖੁਫੀਆ ਵਿਭਾਗ ਨੂੰ ਇਹ ਜਿਹੜੀ ਆ ਨਿਰਦੇਸ਼ ਜਾਰੀ ਕਰ ਦਿੱਤੇ ਗਏ ਆ ਕਿ ਇਹਦੇ ਸੰਬੰਧੀ ਜ਼ਮੀਨੀ ਹਕੀਕਤ ਪਤਾ ਕਰਕੇ ਦੱਸੋ ਕਿ ਹਾਂ ਵੀ ਕਿਸ ਤਰੀਕੇ ਦੇ ਉੱਥੇ ਜਿਮਨੀ ਚੋਣਾਂ 'ਚ ਹਾਲਾਤ ਜਿਹੜੇ ਬਣ ਸਕਦੇ ਆ। ਬਾਕੀ ਦੇਖੋ ਹੁਣ ਮੁੱਖ ਮੰਤਰੀ ਸਾਹਿਬ ਦੇ ਇਹ ਸੁਪਨੇ ਕਿਹੋ ਜਿਹੇ ਪੂਰੇ ਹੁੰਦੇ ਕਿ ਜਿਮਨੀ ਚੋਣਾਂ ਦੇ ਵਿੱਚ ਚਾਹੁੰਦੇ ਤੇ ਇਹੋ ਜਿਹੇ ਹੀ ਆ ਕਿ ਜਿਹੜਾ ਜਲੰਧਰ ਸੀਟ ਤੋਂ ਉਹਨਾਂ ਨੂੰ ਫਤਵਾ ਮਿਲਿਆ ਉਸੇ ਤਰੀਕੇ ਦਾ ਫਤਵਾ ਜਿਹੜਾ ਉੱਥੋਂ ਮਿਲੇ, ਪਰ ਜਲੰਧਰ ਦੀ ਜਿਮਨੀ ਚੋਣ ਤੇ ਬਾਕੀ ਹਲਕਿਆਂ ਦੀ ਜਿਮਨੀ ਚੋਣ 'ਚ ਸੁਖਵਿੰਦਰ ਜੀ, ਦਿਨ ਰਾਤ ਦਾ ਫਰਕ ਆ, ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਤੇ ਸ਼ਾਇਦ ਇਸੇ ਹੀ ਕਰਕੇ ਉਹਨਾਂ ਨੇ ਖੁਫੀਆ ਅਧਿਕਾਰੀਆਂ ਦੀ ਜਿਹੜੀ ਡਿਊਟੀ ਆ ਉਹ ਲਗਾਈ ਹੈ ਜੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।